ਬੋਲੀਏ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਅੱਜ ਕੈਲਾਸ਼ ਧਾਮ ਨਦੀ ਪਾਰ ਸਵਾਮੀ ਜੀ ਮਹਾਰਾਜ ਜੀ ਦੀ ਕੁਟੀਆ ਦੇ ਵਿੱਚ ਸਵਾਮੀ ਜੀ ਮਹਾਰਾਜ ਜੀ ਦਾ ਜੋ ਜਨਮ ਉਤਸਵ ਸਵਾਮੀ ਜੀ ਦੇ ਕੁਟੀਆ ਵਿੱਚ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਜੁੜੇ ਰਹੋ ਸਾਡੇ ਚੈਨਲ SANDEEP SHORT NEWS Kurali ਦੇ ਨਾਲ।
ਕਲਾ ਸੇ ਚੈਤ ਥੈ ਨਹੀਂ ਕਛੂ ਗਣਪਤੀ ਸੁਭਾਸ ਬਾਸੀ ਗੰਗਾ ਸੰਕੂਪ ਜਲਮ ਸ਼ੁਭਮ ਨਾਮਾਮੀ ਸ਼ਿਵ ਸਰੂਪ ਚ ਸ਼ੁਭਮ ਕੁਰੂ ਸ਼ੁਭਮ ਕੁਰੂ। ਸਰਸਵਤੀ ਸੁਰ ਦੀਜੀਐ ਔਰ ਸੁਰ ਕੇ ਸਾਥ ਗਿਆਨ, ਮੈਂ ਬੇਸੁਰ ਬੇਤਾਲ ਹੂੰ, ਆਪ ਕਰੋ ਕਲਿਆਣ। ਮਈਆ ਮੋਰੀ ਆਪ ਕਰੋ ਕਲਿਆਣ। ਖਾਕ ਮੁਝ ਮੈਂ ਕਮਾ।
रखा है। खाक मुझ में, खाक मुझ में कमाल रखा है। ऐ सतगुर तूने संभाल रखा है, मेरे ऐबों पे डाल कर पर्दा मुझे अच्छों में डाल रखा है। मैं तो कब का मिट गया होता, तेरी रहमत ने पाल रखा है, तेरी रहमत ने पाल रखा है। लाली मेरे लाल की जित देखूं। नदी पार दर पे आए पूजा की थाली लेकर, नदी पार दर पे आए पूजा की थाली लेकर, नदी पार दर पे आए
पूजा की थाली लेकर,
नदी पार दर पे आए पूजा की थाली लेकर, नदी
पार दर पे आए पूजा की थाली लेकर।
इसको कबूल कर लो, इसको कबूल कर लो अपनी शरण में लेकर, नदी पार
दर पे आए पूजा की थाली लेकर, नदी पार दर पे आए पूजा की थाली लेकर।
इसको कबूल कर लो, इसको कबूल कर लो अपनी शरण में लेकर, नदी
पार दर पे आए पूजा की थाली लेकर,
नदी पार दर पे आए
पूजा की थाली लेकर।
दिन रात तुझको पूजूं, दिन रात तुझको चाहूं, दिन रात
तुझको चाहूं, दिन रात
सतगुरु मेरे बता दो कैसे तुझे सलाऊं, कैसे तुम्हें सलाऊं।
ਬ੍ਰਹਮ ਗਿਆਨੀ ਮਹਾਂਪੁਰਸ਼ ਸਵਾਮੀ ਜੀ ਮਹਾਰਾਜ ਨਦੀ ਪਾਰ ਵਾਲੇ, ਜਿਨ੍ਹਾਂ ਦਾ ਅੱਜ ਪਵਿੱਤਰ ਜਨਮ ਦਿਹਾੜਾ, ਮਹਾਂਪੁਰਸ਼ਾਂ ਦਾ ਤਾਂ ਪ੍ਰਕਾਸ਼ ਦਿਹਾੜਾ ਹੀ ਹੁੰਦਾ ਹੈ। ਉਹ ਆਦਿ ਤੋਂ ਲੈ ਕੇ ਅੰਤ ਤੱਕ ਉਹਨਾਂ ਦਾ ਜਨਮ ਮਰਨ ਤੋਂ ਰਹਿਤ ਹੁੰਦੇ, ਜਨਮ ਮਰਨ ਦੋਹੋਂ ਮੇ ਨਹੀਂ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਣ ਹਰ ਸਿਉ ਨੈਣ ਮਿਲਾਏ। ਜੀਵਾਂ ਪਰ ਦਇਆ ਕਰਨ ਆਉਂਦੇ ਆ। ਮਹਾਂਪੁਰਸ਼ਾਂ ਬਾਰੇ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ, ਉਹਨਾਂ ਦੀ ਮਹਿਮਾ ਅਪਰੰਪਾਰ ਹੈ, ਬੇਅੰਤ ਆ ਉਹਨਾਂ ਦੇ ਗੁਣ, ਉਹ ਭਗਤੀ ਦਾ ਸਰੂਪ ਹੈ ਮਹਾਰਾਜ। ਕਲਯੁਗ ਦੇ ਵਿੱਚ ਮਹਾਂਪੁਰਸ਼ਾਂ ਨੇ ਸਾਡੇ ਜੀਵਾਂ ਦੇ ਉਧਾਰ ਵਾਸਤੇ ਇਸ ਸਥਾਨ ਨੂੰ ਰੰਗ ਭਾਗ ਲਾਇਆ। ਮਹਾਰਾਜ ਨੇ ਇੱਥੇ ਜਪ ਤਪ ਕਰਿਆ ਤੇ ਸਾਡੇ ਇਲਾਕੇ ਨੂੰ ਰੰਗ ਭਾਗ ਲਾਏ, ਸਾਨੂੰ ਨਾਮ ਦੀ ਕੀਮਤ ਦੱਸੀ। ਮਹਾਰਾਜ ਨਾਮ ਦੀ ਕੀਮਤ ਦੱਸਦੇ ਤੇ ਜੋ ਸਾਨੂੰ ਕਲਯੁਗ ਦੇ ਵਿੱਚ ਭਟਕੇ ਹੋਏ ਜੀਵਾਂ ਨੂੰ ਨਾਮ ਦੀ ਕੀਮਤ ਨਹੀਂ ਪਤਾ ਹੁੰਦੀ। 84 ਲੱਖ ਜੂਨਾਂ ਦਾ ਬਾਅਦ ਭਟਕਦੇ ਹੋਏ ਅਸੀਂ ਇਹ ਮਨੁੱਖਾ ਜਨਮ ਮਿਲਿਆ, ਇਹਦੇ ਬਾਰੇ ਸਾਨੂੰ ਕੋਈ ਗਿਆਨ ਨਹੀਂ। ਤਾਂ ਮਹਾਰਾਜ ਨੇ ਸਾਰੇ ਇਲਾਕੇ ਨੂੰ ਨਾਮ ਦੀ ਮਹਿਮਾ ਦੱਸੀ, ਜੀਵਾਂ ਦਾ ਉਧਾਰ ਕਰਿਆ, ਜੀਵਾਂ ਪਰ ਦਇਆ ਕਰੀ। ਮਹਾਂਪੁਰਸ਼ ਜੋਤ ਜਗਾਉਣ ਆਉਂਦੇ ਆ। ਸਾਰੇ ਧਰਮਾਂ ਦੇ ਸਾਰੇ ਮਹਾਰਾਜ ਸ੍ਰੀ, ਸਾਰੀ ਦੁਨੀਆ ਮਹਾਰਾਜ ਨੂੰ ਪਿਆਰ ਕਰਦੀ ਹੈ। ਮਹਾਰਾਜ ਆਪ ਧੰਨ ਸਵਾਮੀ ਜੀ ਮਹਾਰਾਜ ਦੀ ਕੁਟੀਆ ਨਦੀ ਪਾਰ ਬੇਅੰਤ ਲੰਗਰ ਚੱਲ ਰਹੇ ਆ। ਸਵਾਮੀ ਦਾ ਟਰਸਟ ਹੋਰ ਵਧੀਆ, ਸਾਰੀ ਸੰਗਤ ਟਰਸਟ ਰਲ ਮਿਲ ਕੇ ਸਵਾਮੀ ਸ਼ਿਵ ਰੂਪ ਟਰਸਟ ਆ ਜੋ ਉਹ ਰਲ ਮਿਲ ਕੇ ਸੇਵਾ ਕਰ ਰਹੇ ਆ ਤੇ ਸਾਰੇ ਅੰਮ੍ਰਿਤ ਵੇਲੇ ਤੋਂ ਕੀਰਤਨ ਹੋ ਰਿਹਾ ਤੇ ਸਾਰੀ ਸੰਗਤਾਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸਵਾਮੀ ਜੀ ਮਹਾਰਾਜ ਕੀ ਜੈ।
ਜੀ।
ਬੋਲ ਸਵਾਮੀ ਜੀ ਮਹਾਰਾਜ।
ਸੋ ਅੱਜ ਸਤਿਗੁਰੂ ਸਵਾਮੀ ਜੀ ਮਹਾਰਾਜ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਵਾਮੀ ਦੇ ਪ੍ਰਵਚਨ ਸੁਣ ਕੇ ਬੜਾ ਆਨੰਦ ਆਉਂਦਾ। ਕੁਟੀਆ ਵੜਦੇ ਹੀ ਘਰ ਦੀਆਂ ਸਾਰੀਆਂ ਦੁੱਖ ਭੁੱਲ ਕੇ ਇੱਥੇ ਸੁੱਖ ਮਿਲਦਾ, ਇੱਥੇ ਆ ਕੇ ਸ਼ਾਂਤੀ ਮਿਲਦੀ ਹੈ।
ਬੋਲੋ ਸਤਿਗੁਰੂ
ਬੋਲ ਸਵਾਮੀ ਜੀ ਮਹਾਰਾਜ ਕੀ ਜੈ।
ਕੀ ਜੈ।